ਏਕ ਓੰਕਾਰ ਸਤਿਗੁਰ ਪ੍ਰਸਾਦ ਪਾਇ ਚਾਹਿ ਦਸਵੇਂ ਕਬੀ ਅਬਾਈ ਬੇਨਤੀ ਚੋਪਈ ਹਮਰੀ ਕਰੋ ਹਾਦੇ ਰਛਾ ਪੂਰਨ ਹੋਇ ਚਿਤ ਕੀ ਇਛਾ ਤਵ ਚਰਨ ਮੰਡੈ ਹਮਾਰਾ ਆਪਣਾ ਜਨ ਕਰੋ ਪ੍ਰਤਿਪਾਰਾ ਹਮਰੇ ਦੁਸ ਬੈ ਤੁਮ ਕਾਵੋ ਆਪ ਹਾਦ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੰਘ ਸਵੈ ਕਰਤਾਰਾ ਹੋਰ ਅਛਣ ਜਿ ਕਰ ਦੇ ਕਰੀਆ ਸਭੈ ਨ ਕੁਆਡ ਸੰਗਰੀਆ ਪੂਰਨ ਹੋਇ ਹਮਾਰੀ ਆਸਾ ਤੋਰ ਭਜਨ ਕਿ ਰਹੀ ਪਿਆਸਾ ਤੁਮੇ ਛਾੜ ਕੇ ਹੋਰ ਨਾ ਧਿਆਉ ਜੋ ਪਰਚਾਸ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੇ ਚੰਚੁ ਸੁਤਰ ਹਮਾਰੇ ਮਾਰੀਏ ਆਪ ਹਾਥ ਦੇ ਮੁਝੇ ਬਰੀਏ ਮਰਨ ਕਾਲ ਕਾ ਤਰਾਸ ਨਿ ਮਰੀਏ ਹੂਜੋ ਸਦਾ ਹਮਾਰੇ ਪਛਾ ਸ੍ਰੇ ਸੁਜੋ ਕਰੇ ਵਰਚਾ ਰਾਖ ਲੈ ਮੇ ਰਖਣ ਹਾਰੇ ਸਾਇਬ ਸੰਤ ਸਹਾਇ ਪਿਆਰੇ ਦੀਨ ਬਣ ਦਸਨ ਕੇ ਹੰਤਾ ਤੁਮ ਹੋ ਪੁਰੀ ਜਤਰ ਦਸਕੰਤਾ ਕਾਲ ਪੈ ਬ੍ਰਹਮਾ ਵਪਤਰਾ ਕਾਲ ਪੈ ਸਿਵ ਜੀਵ ਵਤਰਾ ਕਾਲ ਪੈ ਗੁਰਬਚਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ ਜਮਨ ਕਾਲ ਜੋ ਵਿਸ਼ਵ ਕੀਓ ਵੇਦ ਰਾਵਰ ਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵਤਾ ਜੇ ਛਰੀ ਬਜਾਇਓ ਆਦ ਅੰਤ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਜੀ ਸੇ ਕੋ ਹਮਾਰੀ ਸ਼ਕਲ ਪ੍ਰਜਾਜ ਨੇ ਆਪ ਸਵਾਰੀ ਸਿਵ ਕਣ ਕੋ ਸਿਵ ਗੁਣ ਸੁਖ ਦਿਓ ਸਤਰੰਗ ਕੋ ਪਲ ਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣ ਭਲੇ ਬਰੇ ਕੀ ਪੀਰ ਪਛਾਣ ਚਿੰਡੀ ਤੇ ਕੁੰਚ ਰਿਆ ਸੂਲਾ ਸਭ ਪਰ ਕਿਰਪਾ ਰਿਸ ਕਰ ਬੋਲਾ ਸੰਤਾਂ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕੀ ਭੀਲਿ ਪਛਾਣੈ ਘਟ ਘਟ ਕੀ ਪਟਿ ਪਟਿ ਕੀ ਜਾਣੈ ਜਬ ਦਰਖ ਕਰਾ ਕਰਤਾਰ ਪ੍ਰਜਾ ਤਰਤ ਤਬ ਦੇਹਿ ਅਪਾਰ ਜਬ ਕਰਤ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜੇਤੇ ਬਲਿ ਸੁਰ ਸਭ ਤਾਰੇ ਆਪ ਹੀ ਆਪਣੀ ਭੂਜਿ ਉਚਾਰੇ ਤੁਮ ਸਭ ਹੀ ਤੇ ਰਤਨ ਨਾਲ ਜਾਣਤ ਭੇਦ ਭੇਦ ਰਿਆਲਮ ਨਿਰੰਕਾਰ ਨਿਰਮਕਾਰ ਨਿਰਲੰਬ ਆਦਿ ਨੀਲ ਅਨਾਦਿ ਅਸੰਭ। ਤਾ ਕਾ ਮੂੜੁ ਚਾਰ ਤਵੇ ਦਾ ਜਾ ਕੋ ਪੇਉ ਨ ਭਾਵਦ ਬੇਦਾ ਤਾਕੋ ਕਿਰਪਾ ਹਣ ਨ ਮਾਰਤ ਮਹਾ ਮੁਰਕਾ ਚ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸ ਨਿਰੰਕਾਰ ਕਾ ਛਿਣਿਤਨ ਬੇ ਆਪੇ ਆਪਣੀ ਬੋਤੁ ਹੈ ਜੇ ਤੀ ਵਰਨਤ ਭਿੰਨ ਭਿੰਨ ਤਹ ਤੇਤੀ ਤੁਮਰਾ ਲਖਣ ਜਾਏ ਬਸਾਰਾ ਕਹਿ ਬਸ ਜਾ ਤੁਮ ਸੰਸਾਰਾ ਏਕੈ ਰੂਪਨੂ ਬਸ ਰੂਪਾਰੰਕ ਪਿਉ ਰਾਵ ਕਹੀ ਭੂਪਾ ਅੰਡਾ ਜੇ ਰਸੀ ਤਰੀਕੇ ਨਿਤ ਫੂਰ ਕਾਣ ਬਹੁ ਰੇ ਦਿਨ ਕਹ ਫੂਰਾ ਜਾ ਹ ਬੈਠਾ ਕਉ ਸੰਤ ਪੈ ਸੰਕਰ ਕੇਟਾ ਸਗਰੀ ਸੀ ਦੇ ਕਾ ਹੰਭੋ ਆਰ ਜੁਗਾੜ ਸ੍ਰੋ ਸੰਭੋ ਅਬਰ ਛਾ ਮੇ ਰੀਤਮ ਕਰੋ ਸੇ ਕੀ ਬਾਰ ਸਿਕ ਸੰਗਰੋ ਦੂਸਰੀ ਤੇਰ ਵਰਤ ਪਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਤੁਸਾ ਸਰਨੀ ਪਰੇ ਤਿੰਨ ਕਾ ਦਸੁਦਕ ਤੋ ਹਵਾ ਮਰੇ ਬੁਰਗਣਾਂ ਪੰਗ ਭਰੇ ਤੇ ਹਾਰੇ ਤਿੰਨ ਕਾ ਤੁਮ ਸੰਘੜ ਸਬਟਾਰੇ ਜੋ ਕਲ ਕੋਇ ਇੱਕ ਭਾਰਤ ਹੈ ਤਾਂ ਕੇ ਕਾਰ ਨਿਕਟਨੇ ਹੈ ਰੱਛਾ ਹੋਏ ਤਾਂ ਸਭ ਕਾਲਾ ਦੂਸਰੇ ਸਰੇ ਤਦ ਕਾਲਾ ਕਿਰਪਾ ਰੇ ਸੰਜਾਈਣ ਹਰਿਓ ਤਾਂ ਕੇ ਤਾਤਨ ਗਮੋ ਹਰੋ ਰੇ ਦੇਸੇ ਦੇ ਕਰਮੋ ਸੁਭ ਹੋਏ ਦਿਸ ਸਾਸ ਸਕੇ ਨਾ ਕੋਈ ਇੱਕ ਬਾਰ ਜਿ ਤੁਮੈਂ ਸੁਬਾਰਾ ਕਾਲ ਫਾਸਤੇ ਧਾਇ ਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰੀ ਦੁਸ਼ ਲੋਗ ਤੇ ਰਹਾ ਖੜਿ ਬਿ ਭੇਤ ਮੈਂ ਸਰਨ ਤੇ ਹਾਰੀ ਆਪ ਹਰ ਦਲੇ ਹੋ ਬਾਰੀ ਸਰਬ ਠੋਰਮ ਹੋ ਸੁਹਾਏ ਦੁਸ਼ ਲੋਗ ਤੇ ਲਹੂ ਬਚਾਈ ਖੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਰ ਦਲੇ ਹੋ ਬਾਰੀ ਸਰਬ ਠੋਰਮ ਹੋ ਸੁਹਾਏ ਦੁਸ਼ ਲੋਗ ਤੇ ਲਹੂ ਬਚਾਈ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ